ਦੇਖੋ, ਰਾਤ ਮੀਂਹ ਹਨੇਰੀ ਨੇ ਕਿੰਨਾ ਬੁਰਾ ਹਾਲ ਕੀਤਾ। ਅੱਜ ਦਿਨ ਹੈਗਾ ਸ਼ਨੀਵਾਰ। ਮੀਂਹ ਵੀ ਆਇਆ ਸੀ ਤੇ ਹਨੇਰੀ ਵੀ। ਆਹ ਸ਼ਾਮ ਨੂੰ ਕੱਲ੍ਹ ਮੈਂ ਇਕੱਠਾ ਕਰਕੇ ਪਈ ਸੀ, ਮੈਂ ਸੁਬਾਹ ਉਹਦੇ 'ਚ ਪਾ ਦਾਂਗੀ ਡਸਟਬਿਨ 'ਚ। ਤੇ ਆਹ ਹੋਰ ਹੋ ਗਿਆ। ਇੱਕ ਸਾਡੀ ਗ੍ਰੇਸੀ ਗੰਦੇ ਥਾਂ ਨਹੀਂ ਬਹਿੰਦੀ। ਬੋਰੀ ਝਾੜ ਕੇ ਵਿਛਾਈ ਸੀ ਇਹਨੂੰ। ਚੁੰਦਰੀ, ਤੂੰ ਚੁੰਦਰੀ ਹੈਗਾ ਹੈਂ? ਤੂੰ ਗੰਦੇ ਥਾਂ ਨਹੀਂ ਬਹਿੰਦਾ, ਤੂੰ ਨਹਾ ਕੇ ਬੈਠੇ ਸੀ ਨਾ ਰਾਤੀ ਸੀ ਇਹ ਕੱਲ੍ਹ। ਵਾਲੀ ਭੈੜੀ। ਕੱਲ੍ਹ ਮੈਂ ਇਹਨੂੰ ਨਵਾਇਆ ਸੀਗਾ। ਗ੍ਰੇਸੀ, ਉਰੇ ਆ। ਚਲੋ ਕੂੜਾ ਚੱਕਦੇ ਹਾਂ ਹੁਣ, ਗੰਦ ਜਿਹੜਾ ਪਿਆ ਸਾਰਾ ਖਲਿਆਰਾ ਚੱਕਦੀ ਹਾਂ। ਹਾਂਜੀ, ਬਾਹਰੋਂ ਸਾਰਾ ਨਿਬੜ ਗਿਆ ਆਪਣਾ, ਸਾਫ਼ ਕਰਤਾ, ਪੌੜੀਆਂ ਵੀ ਸਾਫ਼ ਕਰੀ ਮੈਂ ਤੇ ਆਪਣਾ ਕੋਠਾ ਵੀ ਸਾਫ਼ ਕਰੇ ਚੰਗੀ ਤਰ੍ਹਾਂ। ਉਦੋਂ ਫੋਨ ਮੈਂ ਚਾਰਜ 'ਤੇ ਲਾਇਆ ਹੋਇਆ ਸੀਗਾ ਤੇ ਇੱਧਰੋਂ ਸਾਰਾ ਵਧੀਆ ਠੀਕ ਹੋ ਗਿਆ। ਮੈਂ ਕੱਪੜੇ ਵੀ ਧੋਊਂਗੀ, ਬੋਕਰ ਗਿੱਲੀ ਸੀ ਤਾਂ ਕਰਕੇ ਮੈਂ ਰੱਖਤੀ। ਤੇ ਅੰਦਰਲਾ ਮੇਰਾ ਸਾਰਾ ਹੀ ਪਿਆ ਹਜੇ ਸਾਫ ਸਫਾਈ, ਸਾਰਾ ਕੰਮ ਪਿਆ ਗਾ। ਨਵੀ ਨੂੰ ਰੋਟੀ ਬਣਾ ਕੇ ਦੇ ਕੇ ਗਈ ਸੀਗੀ, ਮੈਂ ਬਣਾ ਕੇ ਦੇ ਕੇ ਗਈ ਸੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲਈਏ। ਦੁੱਧ ਵੀ ਮੈਂ ਲੈ ਆਈ ਸੀਗੀ ਤੇ ਹੁਣ ਮੈਂ ਪਹਿਲਾਂ ਭਾਂਡੇ ਮਾਂਜੂੰਗੀ। ਮੈਂ ਕਿਹਾ ਚੱਲ ਭਾਂਡੇ ਚੱਕ ਰਿਆਂ ਤੇ ਮੇਰੀ ਰੋਟੀ ਰਹਿ ਗਈ, ਮੈਂ ਕਿਹਾ ਮੈਂ ਖਾਣੀ ਤਾਂ ਹੈ ਨਹੀਂ ਗੀ ਤੇ ਮੈਂ ਉਹ ਕਰਤਾ। ਤੇ ਪਹਿਲਾਂ ਮੈਂ ਮਾਂਜੂਗੀ ਭਾਂਡੇ। ਲਓ ਜੀ, ਡਰਾਇੰਗ ਰੂਮ ਆਪਣਾ ਚੰਗੀ ਤਰ੍ਹਾਂ ਸਾਫ਼ ਕਰਤਾ ਆਪਾਂ ਨੇ। ਸੋਫੇ ਮੈਂ ਨਾ ਚੰਗੀ ਤਰ੍ਹਾਂ ਉਹ ਝਾੜੇ ਹੈਗੇ ਤੇ ਇਹਨਾਂ ਦੇ ਥੱਲੇ ਵੀ ਅੱਜ ਪੋਚਾ ਲਾਇਆ ਗਾ, ਕਿਉਂਕਿ ਹਨੇਰੀ ਨਾਲ ਭਰ ਗਿਆ ਸੀਗਾ ਸਾਰਾ, ਬਰੀਕ ਬਰੀਕ ਕਾਲੀ ਕਾਲੀ ਮਿੱਟੀ ਤੇ ਜਿਹੜਾ ਮਚਾਉਂਦੇ ਆ ਨਾ ਲਾਹਣ, ਉਹ ਸੀ, ਹਨੇਰੀ ਕਰਕੇ ਆ ਗਿਆ। ਨਵੀ ਨੂੰ ਮੈਂ ਨਵਾਉਣਾ ਸੀਗਾ ਤੇ ਉਹ ਨਵੀ ਸੌਂ ਗਈ। ਤੇ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਵੀ ਚੰਗੀ ਤਰ੍ਹਾਂ ਸਾਫ਼ ਕੀਤੀਆਂ। ਬਾਕੀ ਇੱਧਰੋਂ ਤੇ ਆਹ ਨਿੱਕਾ ਮੋਟਾ ਬੈੱਡ ਬੁੱਡ ਸਾਰਾ ਨਵੀ ਨੇ ਕੀਤਾ। ਲਾਈਟ ਹੈ ਨਹੀਂ ਗੀ ਤੇ ਲਾਈਟਾਂ ਫਿਰ ਮੈਂ ਬੰਦ ਹੀ ਕਰਤੀਆਂ ਸੀਗੀਆਂ। ਇੱਧਰੋਂ ਵੀ ਆਹ ਉੱਪਰੋਂ ਚਾਦਰ ਮੈਂ ਚੱਕਤੀ, ਉੱਧਰੋਂ ਵੀ ਹੋ ਗਿਆ ਸਾਫ਼ ਆਪਣਾ। ਸਾਰਾ ਕੰਮ ਨਿਬੜਿਆ, ਕੱਪੜੇ ਰਹਿ ਗਏ ਧੋਣ ਵਾਲੇ, ਜਦੋਂ ਲਾਈਟ ਆ ਗਈ ਉਦੋਂ ਧੋ ਲੂੰਗੀ। ਨਵੀਂ ਇੱਧਰ ਸੁੱਤੀ ਪਈ ਹੈਗੀ। ਤੇ ਇੱਧਰੋਂ ਵੀ ਆਪਣਾ ਵਧੀਆ ਸਾਫ਼ ਹੋ ਗਿਆ ਚੰਗੀ ਤਰ੍ਹਾਂ ਤੇ ਰਸੋਈ ਵੀ।
ਰਸੋਈ ਤਾਂ ਮੇਰੀ ਚਮਕਦੀ ਰਹਿੰਦੀ ਹੈਗੀ, ਦਿਲ ਖੁਸ਼ ਹੋ ਜਾਂਦਾ ਹੈਗਾ ਸਾਫ ਸੁਥਰੀ ਦੇਖ ਕੇ। ਹਾਂਜੀ, ਕੱਪੜੇ ਮੇਰੇ ਧੋਤੇ ਗਏ, ਆਹ ਰਹਿ ਗਏ ਥੋੜ੍ਹੇ ਜਿਹੇ, ਕਿਉਂਕਿ ਮੇਰੀ ਸਾਬਣ ਸੀਗੀ ਜਿਹੜੀ ਖਤਮ ਹੋ ਗਈ, ਮੇਰੇ ਹੱਥ 'ਚ ਨਹੀਂ ਆਉਂਦੀ ਗੀ। ਤੇ ਇੱਕ ਉਹ ਚਾਦਰ ਰਹਿ ਗਈ ਤੇ ਬੱਠਲ ਵਾਲੇ ਕੱਪੜੇ ਆਹ ਮੈਂ ਪਾਉਂਗੀ ਸੁੱਕਣੇ। ਲਾਈਟ ਹਜੇ ਵੀ ਨਹੀਂ ਆਈਗੀ। ਮੈਂ ਹਜੇ ਲਾਈਟ ਨੂੰ ਉਡੀਕੀ ਗਈ ਤਾਂ ਮੈਂ ਕਿਹਾ ਮੇਰੇ ਸਾਰੇ ਕੰਮ ਰਹਿ ਜਾਣਗੇ, ਤਾਂ ਕਰਕੇ ਫਿਰ ਮੈਂ ਕਿਹਾ ਮੈਂ ਧੋ ਹੀ ਲਵਾਂ। ਧੋ ਕੇ ਹੁਣ ਮੈਂ ਇਹਨੂੰ ਪਾ ਦੂੰਗੀ ਸੁੱਕਣੇ। ਹਾਂਜੀ, ਕੱਪੜੇ ਮੈਂ ਸੁੱਕਣੇ ਪਾ ਤੇ ਨਿਚੋੜ ਕੇ, ਤੇ ਲਾਈਟ ਵੀ ਹੁਣੀ ਆਈ ਹੈਗੀ, ਲਾਈਟ ਵੀ ਆ ਗਈ। ਮੈਂ ਕਿਹਾ ਚੱਲ ਹੁਣ ਤਾਂ ਪਏ ਰਹਿਣ ਦੇ। ਇੰਨੇ ਕੁ ਰਹਿ ਗਏ, ਮੈਂ ਕੋਠੇ 'ਤੇ ਪਾ ਆਉਂਗੀ, ਕਿਉਂਕਿ ਇੱਥੇ ਜਗ੍ਹਾ ਨਹੀਂ, ਉੱਥੇ ਦੋ ਤਿੰਨ ਬਲੈਣਾ ਪਾ ਦੂੰਗੀ ਹੋਰ, ਤੇ ਬਾਕੀ ਆਹ ਇੱਕ ਦੋ ਤਾਂ ਪਾ ਦੂੰਗੀ। ਤੇ ਕੱਪੜੇ ਆਪਣੇ ਨਿਚੋੜ ਕੇ ਆਪਾਂ ਨੇ ਪਾ ਤੇ। ਹਾਂਜੀ, ਨਹਾ ਕੇ ਮੈਂ ਵੀ ਵਿਹਲੀ ਹੋ ਗਈ ਸੀਗੀ ਤੇ ਹੁਣ ਮੈਂ ਚੱਲੀ ਹਾਂ ਭਗਤੇ ਭਗਤੇ ਲੈ ਕੇ ਆਉਂਗੀ ਮੈਂ ਸਮਾਨ ਥੋੜ੍ਹਾ ਮੋਟਾ ਜਿਹਾ ਜਿਹੜਾ ਘਰ ਦਾ ਜ਼ਰੂਰੀ ਹੈ, ਕਿਉਂਕਿ ਮੈਨੂੰ ਛੁੱਟੀ ਦਾ ਹੀ ਲਾਹਾ ਹੁੰਦਾ ਹੈਗਾ। ਤੇ ਹੁਣ ਚੱਲਦੇ ਹਾਂ, ਨਵੀਂ ਦੇ ਡੈਡੀ ਨਾਲ ਜਾਵਾਂਗੀ। ਹਾਂਜੀ, ਅੱਜ ਮੈਂ ਚੱਲੀ ਹਾਂ ਥਾਰ ਤੇ।
ਹੂੰ।
ਟਰੱਕ ਜਿਹੇ ਵਾਂਗੂ ਹੈ ਨਾ ਇਹ, ਐਂ ਜਿਹੀ ਖੁੱਲੀ ਹੈ ਨਾ ਪੂਰੀ ਵਧੀਆ।
ਹੂੰ।
ਇਹ ਵੀ ਉਵੇਂ ਚਲਾਉਣੀ ਪੈਂਦੀ ਹੈ ਦੂਜੀਆਂ ਗੱਡੀਆਂ ਵਾਂਗੂ।
ਇਹ ਚਲਾ ਸਕਦੇ ਆਪਾਂ,
ਚਲਾਉਂਗੀ ਮੈਂ,
ਪਰ ਇਹ ਆ ਵੀ ਇਹਦੇ ਗੇਅਰ ਜੇ ਨਾ ਆਟੋਮੈਟਿਕ ਆ ਫਿਰ ਵਧੀਆ।
ਦੇਖ ਲਾਂਗੇ ਚਲਾ।
ਹੂੰ। ਡਿਜ਼ਾਈਨ ਦੇਖ। ਹਾਂ, ਸਹੀ ਹੁੰਦਾ।
ਵਾਹਿਗੁਰੂ, ਅੱਜ ਮੇਰੇ ਤੋਂ ਗੁਰਦੁਆਰਾ ਸਾਹਿਬ ਨਹੀਂ ਉਹ ਹੋਣਾ, ਉਦੋਂ ਨੂੰ ਪਤਾ ਨਹੀਂ ਆਇਆ ਜੂ ਕਿ ਨਹੀਂ। ਚੱਲ ਕੋਈ ਨਹੀਂ, ਫੇਰ ਉਹ ਕਰ ਲਾਂਗੇ।
ਜਿਹਦੇ ਵਿੱਚ ਕਿ ਬੱਕਰੀਆਂ ਦਾ ਯੋਗਦਾਨ ਚੌਦਾਂ ਫੀਸਦੀ ਸੀ।
ਮੈਂ ਜੇ ਸਟੈਂਡ ਜਿਹਾ ਲੈ ਕੇ ਆਉਂਗੀ, ਐ ਸੈਲਫੀ ਸਟੈਂਡ ਜਿਹਾ ਨਹੀਂ ਹੁੰਦਾ ਐ, ਫਿਰ ਨਹੀਂ ਮੇਰੇ ਬਾਂਹ ਦੁਖਣ ਲੱਗ ਜਾਂਦੀ ਹੈ।
ਉਸੇ ਤਰ੍ਹਾਂ ਜੇ ਆਪਾਂ ਪੰਜਾਬ ਦਾ ਸਿੱਧਾ ਸਿਨੈਰੀਓ ਦੇਖੀਏ ਤਾਂ ਪੰਜਾਬ ਦੇ ਵਿੱਚ ਬੱਕਰੀਆਂ ਦੀ ਪ੍ਰੋਡਕਸ਼ਨ ਬਾਕੀ ਮੁਲਕ ਦੇ ਮੁਕਾਬਲੇ ਬਹੁਤ ਵਧੀਆ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਬੱਕਰੀਆਂ ਲਗਭਗ ਇੱਕ ਪੁਆਇੰਟ ਅੱਠ ਕਿੱਲੋ ਰੋਜ਼ਾਨਾ ਦੁੱਧ ਦੇਣ ਦੀ ਸਮਰੱਥਾ ਰੱਖਦੀਆਂ, ਜਦਕਿ ਬਾਕੀ ਮੁਲਕਾਂ ਦੇ
ਹੁਣ ਮੈਂ ਥਾਰ ਚਲਾਉਣ ਸਿੱਖੂੰਗੀ, ਐਨਕਾਂ ਲਾ ਕੇ ਫੇਰ ਚਲਾਏ।
ਸੱਚ ਐਨਕ ਵੀ ਲਿਆ ਕੇ ਦੇਣੀ ਆ ਨਾ ਕੱਲ।
ਹਾਂ, ਐਨਕਾਂ ਲਾ ਕੇ ਫੇਰ ਚਲਾਇਆ ਕਰੂੰਗੀ।
ਸ਼ੁਰੂ ਦੇ ਵਿੱਚ ਹੀ ਤੁਸੀਂ ਦੱਸਿਆ ਕਿ ਬੱਕਰੀਆਂ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ, ਤਾਂ ਫਿਰ ਸਾਡੇ ਕਿਸਾਨ ਵੀਰ ਇਹ ਵੀ।
ਹਾਂਜੀ, ਪਹੁੰਚ ਗਈ ਮੈਂ ਸ਼ਰਮੇ ਬਾਈ ਕੀ ਦੁਕਾਨ ਤੇ। ਇੱਥੋਂ ਲਵਾਂਗੀ ਮੈਂ ਥੋੜ੍ਹਾ ਜਿਹਾ ਸਮਾਨ ਜਿਹੜਾ ਜ਼ਰੂਰੀ ਹੈ,
ਹਾਂ।
ਲੈ ਕੇ ਆਉਂਦੇ ਹਾਂ। ਹਾਂਜੀ, ਇੱਥੋਂ ਆਪਾਂ ਨੇ ਆਹ ਸਮਾਨ ਲੈ ਲਿਆ। ਹਰ ਇੱਕ ਚੀਜ਼ ਮਿਲਦੀ ਹੈ ਇਸ ਦੁਕਾਨ ਤੇ, ਬਹੁਤ ਵਧੀਆ ਲੱਗਿਆ। ਤੇ ਆਪਾਂ ਨੇ ਬਿੱਲ ਲੈਣਾ ਹੁਣ। ਹਾਂਜੀ, ਸਮਾਨ ਆਪਾਂ ਨੇ ਸਾਰਾ ਲੈ ਲਿਆ ਜਿਹੜਾ ਚਾਹੀਦਾ ਸੀਗਾ ਸਾਨੂੰ।
ਆ ਲੈ, ਉਹ ਫੜੀ।
ਤੇ ਅੱਛਾ,
ਆ ਲੈ, ਆ ਵੀ ਰੱਖ। ਕਿਹਦਾ?
ਸੋਹਣੀ ਆਉਂਦੀ ਹੈ, ਦੇਖ ਤਾਂ ਸੋਹਣੀ ਲੱਗਦੀ ਹੈ। ਮੈਂ ਵੀ ਸੋਹਣੇ ਆ। Welcome. ਇਹਨੂੰ ਫਿਰ ਇੱਥੇ ਰੱਖ ਦਿੰਦੀ ਹਾਂ, ਫਿਰ ਡੈਡੀ ਨੂੰ ਬਾਹਰ ਖੋਲਦਾ। ਉੱਥੇ ਫਿਰ ਤੁਸੀਂ ਦੇਖ ਕੇ ਲਾ ਦਿਓ।
ਕਿੱਥੇ ਲਾਉਣੇ ਆ ਮੰਮੀ?
Welcome.
ਲਾਉਣੇ ਕਿੱਥੇ ਇਹਨਾਂ ਨੂੰ?
ਉੱਥੇ ਲਾਵਾਂਗੇ ਡੈਡੀ ਹੁਣ ਚੱਕਾਂਗੇ। ਪਹਿਲਾਂ ਐਂ ਦੱਸ, ਸੋਹਣੇ ਆ? ਇੱਥੇ ਦੇਖ, ਨਹੀਂ ਨਹੀਂ, ਬਸ। ਆਹ ਸਾਰਾ ਸਮਾਨ ਲੈ ਕੇ ਆਏ ਸੀ ਭਗਤਿਓ। ਆਹ ਤਾਂ ਅਸੀਂ ਫਰੂਟ ਪਹਿਲਾਂ ਇਹਦੇ ਡੈਡੀ ਲਿਆਏ ਸੀਗੇ ਤੇ ਆਹ ਵਾਲਾ ਲਿਆਂਦਾ ਗਾ ਹੁਣ। ਤੇ ਇੱਕ ਦੋ ਟਰੇਆਂ ਆਟੇ ਦੀਆਂ ਤੇ ਬਾਕੀ ਉਹ ਹਾਂ ਨਵੀਂ ਵਾਸਤੇ ਕਾਟਨ ਕੈਂਡੀ ਲਿਆਂਦੀ ਆ ਮੈਂ, ਹੈਨਾ। ਤੇ ਆਹ ਵਾਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਕੱਲ੍ਹ ਮੈਂ ਗਈ ਸੀ ਭਗਤੇ ਤੇ ਅੱਜ ਦੀ ਵੀਡੀਓ ਜਿਹੜੀ ਬਹੁਤ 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 ਜ਼ਿਆਦਾ ਖਾਸ ਹੋਣ ਵਾਲੀ ਹੈਗੀ। ਤੇ ਮੈਂ ਮੈਨੂੰ ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਮੈਂ ਦੱਸਾਂ ਕਿਵੇਂ। ਤੇ ਚਲੋ ਜੀ, ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਪਲੀਜ਼। ਹਾਂਜੀ, ਇੱਕ ਮੈਂ ਬਹੁਤ ਸੋਹਣੀ ਚੀਜ਼ ਲਿਆਂਦੀ ਹੈਗੀ, ਬਹੁਤ ਖਾਸ, ਤੇ ਇਹ ਮੈਨੂੰ ਹਮੇਸ਼ਾ ਯਾਦ ਰਹੂ ਵੀ ਕਿਸ ਮੌਕੇ ਤੇ ਮੈਂ ਲੈ ਕੇ ਆਈ ਸੀ। ਦੇਖੋ, ਜੇ ਤੁਹਾਨੂੰ ਸੋਹਣੇ ਲੱਗੇ ਤਾਂ ਕਮੈਂਟ 'ਚ ਜ਼ਰੂਰ ਲਿਖੋ। ਇੱਕ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ, ਵੀਡੀਓ ਤੁਸੀਂ ਚਲਾ ਲੈਂਦੇ, ਦੇਖੀ ਜਾਂਦੇ ਆ, ਲਾਈਕ ਕਰ ਦਿਆ ਕਰੋ। ਤੇ ਦੇਖੋ ਇੱਧਰ, ਡਰਾਇੰਗ ਰੂਮ ਦੀ ਸਾਫ ਸਫਾਈ ਆਪਣੀ ਹੋਈ ਪਈ ਹੈਗੀ, ਇਕੱਲਾ ਪੋਚਾ ਲਾਉਣ ਵਾਲਾ ਹੈਗਾ। ਜਿਹੜੇ ਦੂਜੇ ਸੀਗੇ ਉਹ ਮੈਂ ਇੱਧਰ ਰੱਖਤੇ ਸੀਗੇ। ਆ ਵੀ ਮੈਂ ਸੁਬਾਹ ਲੋਟ ਕੀਤਾ ਸੀਗਾ, ਉਹ ਵਾਲੇ ਮੈਂ ਇੱਧਰ ਰੱਖਤੇ। ਜੀ ਮੀਂਹ ਪੈ ਕੇ ਹਟੇਗਾ, ਭੂਰ ਜਿਹੀ ਤਾਂ ਆਈ ਜਾਂਦੀ ਸ਼ਾਇਦ। ਨਹੀਂ ਨਹੀਂ ਹਟ ਗਈ ਹੁਣ ਤਾਂ, ਇੱਕੇ ਦਮ ਆ ਕੇ ਮੀਂਹ ਜਿਹਾ ਹਟ ਗਿਆ। ਲੱਤਾਂ ਵਾਲੀਆਂ ਦੁਖਦੀਆਂ ਸੀ ਮੇਰੀਆਂ, ਤਾਂ ਕਰਕੇ ਲਵਾਈ ਵਾਹਵਾ ਦਿਨ ਹੋ ਗਏ। ਚੰਗਾ। ਹਾਂਜੀ, ਕੰਮ ਆਪਣੇ ਸਾਰੇ ਹੋ ਗਏ ਤੇ ਇੱਧਰੋਂ ਸਾਫ ਸਫਾਈ ਹੋ ਗਈ, ਇੱਧਰੋਂ ਵੀ ਹੋ ਗਈ ਸਾਰੀ ਸਾਫ ਸਫਾਈ ਵਧੀਆ। ਆਹ ਵਾਲੇ ਡਰਾਇੰਗ ਰੂਮ ਵਾਲੇ ਜਿਹੜੇ ਸੀਗੇ, ਆਹ ਕੀ ਹੁੰਦੇ ਹੈਗੇ ਪੋਟ ਜੇ, ਇਹ ਮੈਂ ਇੱਥੇ ਰੱਖਤੇ, ਇੱਥੇ ਵੀ ਵਧੀਆ ਲੱਗਦੇ ਹੈਗੇ। ਤੇ ਅੱਜ ਮੈਂ ਬੁਲਾਇਆ ਕਿਰਨਾਂ ਦੀ ਭੈਣ ਨੂੰ। ਇੱਧਰ ਵੀ ਸਾਰੀ ਸਫਾਈ ਹੋ ਗਈ ਤੇ ਇੱਧਰ ਵੀ ਚੰਗੀ ਤਰ੍ਹਾਂ ਦੇਖੋ ਪੋਚੇ ਵੀ ਲੱਗ ਗਏ, ਸਫਾਈ ਵੀ ਹੋ ਗਈ ਤੇ ਸਬਜ਼ੀ ਬਣਾ ਲਈ। ਨਵੀਂ ਵੀ ਨਹਾ ਲਈ। ਹੈਲੋ ਇੱਧਰ ਹਾਂ, ਨਵੀਂ ਨਹਾ ਕੇ ਹੋ ਗਈ ਤਿਆਰ, ਰੈਡੀ ਸ਼ੈਡੀ। ਤੇ ਆਹ ਵਾਲੇ ਕੱਪੜੇ ਪਾਉਣੇ ਆ ਮੈਂ। ਇੱਧਰ ਥੋੜ੍ਹੀ ਚਾਦਰ ਠੀਕ ਕਰਨ ਵਾਲੀ ਹੈ, ਵੈਸੇ ਸਫਾਈ ਸਾਰੀ ਹੋ ਗਈ, ਚਾਦਰ ਠੀਕ ਕਰਨ ਵਾਲੀ ਹੈਗੀ। ਤੇ ਇੱਧਰ ਵੀ ਆਪਣਾ ਰਸੋਈ ਦਾ ਸਾਰਾ ਨਿਬੜ ਗਿਆ ਕੰਮ। ਸਬਜ਼ੀ ਗਵਾਰੇ ਦੀਆਂ ਫਲੀਆਂ ਦੀ ਧਰੀ ਪਈ ਹੈਗੀ ਤੇ ਭਾਂਡੇ ਵੀ ਮਾਂਜੇ ਪਏ ਹੈਗੇ। ਹਾਂਜੀ, ਨਹਾ ਲਈ ਸੀਗੀ ਮੈਂ ਵੀ ਤੇ ਹੁਣ ਵਿਹਲੇ ਹੋਏ ਅਸੀਂ। ਤੇ ਕਿਰਨਾਂ ਦੀ ਭੈਣ ਕੱਪੜੇ ਧੋਈ ਜਾਂਦੀ ਹੈਗੀ। ਥੋੜ੍ਹੇ ਸੀਗੇ, ਕੱਲ੍ਹ ਮੈਂ ਧੋਤੇ ਸੀਗੇ ਸਾਰੇ। ਵਾਲ ਨਾ ਮੈਂ ਤਾਂ ਖੁੱਲ੍ਹੇ ਛੱਡੇ ਹੈਗੇ, ਥੋੜ੍ਹੇ ਜਿਹੇ ਨਾ ਭਿੱਜ ਗਏ ਸੀਗੇ, ਪਿੱਛੋਂ ਗਿੱਚੀ ਜਿਹੀ ਭਿੱਜ ਜਾਂਦੀ ਹੈਗੀ। ਤੇ ਆਹ ਦੇਖੋ, ਮੈਂ ਬੋਤਲ ਲਵਾਈ ਸੀਗੀ, ਡਰਿਪ ਲਵਾਈ ਸੀਗੀ। ਤੇ ਕਿਉਂਕਿ ਮੇਰੀਆਂ ਲੱਤਾਂ ਕਈ ਦਿਨ ਹੋ ਗਏ ਬਾਹਲੀਆਂ ਦੁਖਦੀਆਂ ਹੈਗੀਆਂ। ਕੱਲ੍ਹ ਮੈਂ ਕੋਠੇ ਗੁਰੂ ਤੋਂ ਮਾਲਿਸ਼ ਜੀ ਕਰਵਾ ਕੇ ਲੈ ਕੇ ਆਈ ਸੀਗੀ, ਉਹਦੇ ਨਾਲ ਥੋੜ੍ਹਾ ਟਾਈਮ ਹੀ ਠੀਕ ਰਿਹਾ। ਅਤੇ ਹੁਣ ਇਹ ਵਾਲਾ ਵਲੋਗ ਸ਼ਾਇਦ ਮੈਂ ਪਾ ਦਿਆਂ, ਅਤੇ ਇਸ ਤੋਂ ਅਗਲਾ ਵਲੋਗ ਦੇਖਣ ਲਈ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ ਸਬਸਕ੍ਰਾਈਬ ਕਿਉਂਕਿ ਇਸ ਤੋਂ ਅੱਗੇ ਅੱਗੇ ਵੀਡੀਓ ਬਹੁਤ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਹੈਗੀ, ਆਉਣ ਵਾਲੀ ਹੈ ਮਤਲਬ, ਕਿਉਂਕਿ ਮੈਨੂੰ ਖੁਸ਼ੀ 'ਚ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲੀ ਜਾਂਦੀ ਹਾਂ। ਅਤੇ ਚਲੋ ਜੀ, ਫਿਰ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਜੀ। ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।